ਹਾਂਜੀ, ਸਵਾਗਤ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪਣੇ ਚੈਨਲ ਨੂੰ ਸਪੋਰਟ ਕਰਦੇ ਆ, ਤੇ ਬਾਕੀ ਤੁਹਾਡੀ ਸਪੋਰਟ ਨਾਲ ਹੀ ਆਪਣਾ ਚੈਨਲ ਚੱਲਦਾ ਪਿਆ। ਤੇ ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ ਹੋਇਆ, ਉਹ ਚੈਨਲ ਸਬਸਕ੍ਰਾਈਬ ਕਰ ਲਓ ਜੀ। ਤੇ ਬਾਕੀ ਜਿੰਨੇ ਨੇ ਵੀਰ ਨੇ ਐਡ ਲਵਾਉਣੀ ਹੋਵੇ, ਫ੍ਰੀ ਦੇ ਵਿੱਚ ਐਡ ਆ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਸਕਰੀਨ ਤੇ ਆਪਣਾ WhatsApp ਚੱਲ ਰਿਹਾ ਜੀ, ਉਹਦੇ ਤੇ ਭੇਜ ਸਕਦੇ ਹੋ। ਬਾਕੀ ਰੇਟ ਵਗੈਰਾ, ਏਰੀਆ ਸਾਰਾ ਕੁਝ ਜ਼ਰੂਰ ਦੱਸਿਆ ਕਰੋ ਤੇ ਜਾਇਜ਼ ਰੇਟ ਮਾਰਕੀਟ ਦੇ ਮੁਤਾਬਕ ਭੇਜਿਆ ਕਰੋ ਤਾਂ ਜੋ ਤੁਹਾਡੀ ਚੀਜ਼ ਜਲਦੀ ਸੇਲ ਹੋ ਜੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਟਰੈਕਟਰ ਤੇ ਇੱਕ ਟਰਾਲੀ ਲੈ ਕੇ ਆਏ ਜੀ ਜੈਕ ਵਾਲੀ। ਬਾਕੀ ਸਾਰਿਆਂ ਨਾਲੋਂ ਪਹਿਲਾਂ ਆਪਾਂ ਕਰਦੇ ਹਾਂ ਜੀ ਜੈਕ ਵਾਲੀ ਟਰਾਲੀ ਦੀ ਗੱਲਬਾਤ। ਜੈਕ ਵਾਲੀ ਟਰਾਲੀ ਤੁਸੀਂ ਦੇਖ ਸਕਦੇ ਹੋ ਜੀ, ਚੈਸੀ ਦੇਖ ਸਕਦੇ ਹੋ, ਦਸ ਦੀ ਚੈਸੀ ਲੱਗੀ ਹੋਈ ਆ, ਚੈਨਰਾਂ ਤੇ ਚੈਸੀ ਲੱਗੀ ਹੋਈ ਆ, ਵਿੱਚੋਂ ਬਿਲਕੁਲ ਸਾਫ਼ ਟਰਾਲੀ ਹੈ, ਸਾਈਡਾਂ ਦੀ, ਫਰਸ਼ ਦੀ, ਜੈਕ ਵਗੈਰਾ ਪ੍ਰੋਪਰ ਕੰਮ ਕਰਦਾ ਜੀ। ਤੇ ਵੀਹ ਟਨ ਵਾਲਾ ਜੈਕ ਲੱਗਿਆ ਹੋਇਆ, ਹਾਈ ਸਪੀਡ ਜਲਦੀ ਚੱਕਣ ਵਾਲਾ। ਤੇ ਬਾਕੀ ਚਾਦਰ ਵਗੈਰਾ ਵੀ ਚੰਗੀ ਲੱਗੀ ਆ, ਅੰਦਰ ਬਾਹਰ ਵੀ ਚੈਨਰ ਛੇ ਤਿੰਨ ਦੇ ਜੀ। ਬਾਕੀ ਹਿੱਸਾ ਚਾਰ ਇੰਚੀ ਲੱਗਿਆ ਹੋਇਆ, ਕੜੇ ਵਾਲੇ ਰਿਮ ਆ, ਬੇਦਾਗ ਟਾਇਰ ਆ ਟਰਾਲੀ ਦੇ ਜੀ, ਬਹੁਤ ਚੰਗੇ ਟਾਇਰ ਆ। ਤੇ ਬਾਕੀ ਹੈਵੀ ਟਰਾਲੀ ਬਣੀ ਹੋਈ ਹੈ ਜੀ। ਤੇ ਬਾਕੀ ਟਰਾਲੀ ਦੀ ਸਾਈਜ਼ ਦੀ ਗੱਲ ਕਰੀਏ, ਦਸ ਫੁੱਟੀ ਟਰਾਲੀ ਹੈ ਜੀ, ਛੇ ਫੁੱਟ ਚੌੜੀ ਆ, ਦੋ ਫੁੱਟ ਉੱਚੀ ਆ। ਤੇ ਰੇਟ ਮਾਲਕ ਵੀਰਾਂ ਦੁਆਰਾ ਰੱਖਿਆ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਤੇ ਬਾਕੀ ਟਰਾਲੀ 'ਚ ਕੋਈ ਕਮੀ ਪੇਸ਼ੀ ਨਹੀਂ, ਵਿੱਡ ਵਗੈਰਾ ਉੱਪਰ ਲੱਗਿਆ ਹੋਇਆ, ਕਿਤੋਂ ਕੋਈ ਗਲੀ ਨਹੀਂ, ਨਾਲ ਦਾ ਰੰਗ ਪੇਂਟ ਰੀਜਨਲ ਰੰਗ ਪੇਂਟ ਹੈ ਜੀ। ਤੇ ਕਿਤੋਂ ਹਜੇ ਜਰ ਨਹੀਂ ਲੱਗੀ, ਪੁਰਾਣੇ ਲੋਹੇ ਚੰਗੇ ਲੋਹੇ ਦੀ ਬਣੀ ਟਰਾਲੀ ਹੈ ਜੀ। ਹੱਬਾਂ ਵਗੈਰਾ ਚੰਗੀਆਂ, ਟਾਟਾ ਦੀਆਂ ਹੱਬਾਂ ਤੇ ਚੰਗੇ ਰੇਮਾਂ ਜੀ, ਕੜੇ ਵਾਲੇ ਹੈਵੀ ਰੇਮਾਂ, ਟਾਇਰਾਂ ਵਗੈਰਾ ਦੀ ਚੰਗੀ ਪਈ ਆ। ਤੇ ਮਾਲਕ ਵੀਰ ਦੁਆਰਾ ਰੇਟ ਰੱਖਿਆ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਬਾਕੀ ਇਹ ਕੋਈ ਫਿਕਸ ਰੇਟ ਨਹੀਂ ਹੁੰਦਾ, ਮੌਕੇ 'ਤੇ ਮਾਣ ਤਾਣ ਹੋ ਜਾਂਦਾ। ਵੀਰ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ, ਨੋਟ ਕਰ ਸਕਦੇ ਹੋ ਜੀ, ਸੱਤਰ ਅੱਠ ਪਝੱਤਰ ਜ਼ੀਰੋ ਸਤਵੰਜਾ ਛੱਤੀ। ਇਸ ਨੰਬਰ 'ਤੇ ਸੰਪਰਕ ਕਰਕੇ ਇਸ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਟਰਾਲੀ ਖਰੀਦਣ ਤੋਂ ਪਹਿਲਾਂ ਆਪਦੀ ਜਾਂਚ ਪਰਖ ਕਰਕੇ ਚੀਜ਼ ਖਰੀਦਿਆ ਕਰੋ। ਤੇ ਬਾਕੀ ਟਰਾਲੀ ਦਾ ਰੇਟ ਇਹ ਮੌਕੇ 'ਤੇ ਮਾਣ ਤਾਣ ਹੋ ਜਾਊਗਾ, ਜਿਹੜਾ ਆਪਣੀ ਵੀਡੀਓ ਵਗੈਰਾ ਸ਼ੇਅਰ ਕਰਕੇ ਜਾਊਗਾ। ਤੇ ਸਕਰੀਨ 'ਤੇ ਨੰਬਰ ਚੱਲ ਰਿਹਾ, ਮਾਲਕ ਵੀਰਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ, ਜਿਹੜੀ ਆਪਣੇ ਚੈਨਲ ਦੁਆਰਾ ਕੋਈ ਜਾਣਕਾਰੀ ਨਹੀਂ ਦਿੱਤੀ ਜਾਂਦੀ ਤੇ ਹੋਰ ਜਾਣਕਾਰੀ ਕਈ ਰਹਿ ਜਾਂਦੀ ਆ, ਤਾਂ ਉਹ ਵੀਰਾਂ ਤੋਂ ਪੁੱਛ ਸਕਦੇ ਹੋ ਜੀ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਸ ਤਰ੍ਹਾਂ ਦੀ ਐਡ ਆਪਣੇ ਚੈਨਲ 'ਤੇ ਲਵਾਉਣਾ ਹੁੰਦੀ ਆ ਤਾਂ ਸਕਰੀਨ 'ਤੇ WhatsApp number ਦਿੱਤਾ, ਚਾਰ ਤੋਂ ਪੰਜ ਫੋਟੋਆਂ ਭੇਜ ਦਿਆ ਕਰੋ। ਬਾਕੀ ਅੱਗੇ ਟਰੈਕਟਰ ਦੀ ਗੱਲ ਕਰਦੇ ਹਾਂ ਸੋਨਾਲੀਕਾ ਦੀ।
ਸੋਨਾਲੀਕਾ ਟਰੈਕਟਰ ਹੈ ਜੀ, ਸੱਤ ਸੌ ਪੰਜਾਹ D I tractor, international model the tractor ਹੈ ਜੀ ਤੇ ਬਰਨਾਲੇ ਏਰੀਏ ਦੇ ਵਿੱਚ ਖੜਾ ਜੀ ਇਹ ਡੀ I ਸੱਤ ਸੌ ਪੰਜਾਹ। ਬਹੁਤ ਚੰਗਾ ਟਰੈਕਟਰ ਆ, ਬਹੁਤ ਚੰਗੀ ਕੰਡੀਸ਼ਨ ਆ। ਟਾਇਰ ਤੁਸੀਂ ਮੰਨ ਸਕਦੇ ਹੋ ਜੀ ਨਵੇਂ ਹੀ ਹੈ ਜੀ, ਮਗਰਲੇ ਟਾਇਰ ਨਵੇਂ ਆ, ਨੱਬੇ ਪਰਸੈਂਟ ਹੀ ਆ, ਬਹੁਤ ਘੱਟ ਚੱਲੇ ਟਾਇਰ ਪਾਉਣ ਤੋਂ ਬਾਅਦ। ਬਾਕੀ ਬੈਟਰੀ ਬਿਲਕੁਲ ਨਵੀਂ ਆ, ਘਰੇ ਖੜਾ ਟਰੈਕਟਰ ਆ, ਕੋਈ ਵਪਾਰੀ ਵੀਰ ਨਹੀਂ ਗੇ। ਤੇ ਬਾਕੀ ਰੰਗ ਪੇਂਟ ਦਾ ਬਹੁਤ ਚੰਗਾ ਟਰੈਕਟਰ ਪਿਆ ਹੋਇਆ ਜੀ। ਤੇ ਮੋਬਾਇਲ ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਸਕਦੇ ਹੋ, ਚੁਰਾਨਵੇਂ ਛੇ ਸੌ ਤੀਹ ਉੱਨੀ ਸੱਤ ਪਚਾਨਵੇਂ ਤੇ ਸੰਪਰਕ ਕਰਕੇ ਤੇ ਵੀਰਾਂ ਨਾਲ ਹੋਰ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਇੰਜਨ ਗੇਅਰ ਦਾ ਵਾਹ ਕੇ ਫਿਰ ਖਰੀਦ ਸਕਦੇ ਹੋ। ਡਿਮਾਂਡ ਹੈਗੀ ਜੀ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਦਸ ਮਾਡਲ ਟਰੈਕਟਰ ਦੀ। ਬਾਕੀ ਮੌਕੇ ਤੇ ਮਾਣ ਤਾਨ ਹੋ ਜੂ, ਕੋਈ ਫਿਕਸ ਰੇਟ ਨਹੀਂ ਹੁੰਦਾ। ਬਰਨਾਲੇ ਏਰੀਏ ਦੇ ਵਿੱਚ ਖੜਾ, ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਆਪਣੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇਸ ਤਰ੍ਹਾਂ ਦੀ ਆਪਾਂ ਵੀਡੀਓ ਹੋਰ ਵੀ ਲੈ ਕੇ ਆਉਂਦੇ ਰਵਾਂਗੇ, ਚੈਨਲ ਨਾਲ ਜੁੜੇ ਰਹੋ ਜੀ। ਧੰਨਵਾਦ ਜੀ ਤੁਹਾਡਾ।